ਭੁਜੰਗੀਓ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨਾਲ ਜੁੜੇ ਹੋ। ਆਪਾਂ ਇਸੇ ਤਰ੍ਹਾਂ ਜੁੜੇ ਰਹਿਣਾ, ਖੁਸ਼ੀਆਂ ਖੇੜੇ ਮਾਣਨੇ ਆ, ਗੁਰੂ ਦੀ ਬਾਣੀ ਦੇ ਪਹਿਰੇ ਵਧਾਉਣੇ ਆ। ਅਸੀਂ ਭਾਈ ਰਾਏ ਬੁਲਾਰ ਭੱਟੀ ਦੇ ਜੱਦੀ ਪਿੰਡ ਜਾਮਾ ਰਾਏ ਵਿਖੇ ਆ ਔਰ ਇੱਥੇ ਜਦੋਂ ਪਹੁੰਚੇ ਤੇ ਇਹ ਫੌਜਾਂ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ। ਇਹ ਸਿੰਘ ਸਾਹਿਬ ਨੇ, ਕੀ ਨਾਮ ਸਿੰਘ ਸਾਹਿਬ ਆਪਣਾ?
ਗੁਰਨੇਕ ਸਿੰਘ।
ਗੁਰਨੇਕ ਸਿੰਘ, ਜਿਹੜੇ ਬੱਚਿਆਂ ਨੂੰ ਸੰਥਿਆ ਕਰਾਉਂਦੇ ਆ, ਗੁਰੂ ਨਾਲ ਜੋੜਦੇ ਆ, ਗ੍ਰੰਥੀ ਸਿੰਘ ਨੇ। ਇਹੋ ਜਿਹੇ ਗ੍ਰੰਥੀ ਸਿੰਘਾਂ ਦੀ ਅੱਜ ਪਿੰਡ-ਪਿੰਡ ਲੋੜ ਆ, ਜਿਹੜੇ ਸਾਡੀ ਪਨੀਰੀ ਨੂੰ ਗੁਰਮੁਖੀ ਨਾਲ, ਗੁਰਸਿੱਖੀ ਨਾਲ ਤੇ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਸ਼ਸਤਰ ਵਿੱਦਿਆ ਦਿੱਤੀ, ਉਹਦੇ ਨਾਲ ਜੋੜ ਸਕਣ। ਇਹਦੇ ਲਈ ਵਧਾਈ ਪਾਤਰ ਨੇ। ਬੜਾ ਮਨ ਖੁਸ਼ ਹੋਇਆ ਤੇ ਉਹਦੇ ਤੋਂ ਬਾਅਦ ਦਿਲ ਕੀਤਾ ਕਿ ਅਸਲ ਵਿੱਚ ਸਨਮਾਨ ਕਰਨ ਦੇ ਲਈ ਇਹ ਬੱਚੇ ਤੇ ਇਹ ਭਾਈ ਸਾਹਿਬ ਅਸਲ ਹੱਕਦਾਰ ਨੇ। ਬੋਲੇ ਸੋ ਨਿਹਾਲ।
ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੂੰ ਵੀ ਆ, ਤੂੰ ਵੀ ਆ ਥੱਲੇ।
ਦਮਨ ਕਿੱਥੇ? ਦਮਨ ਇੱਧਰ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਹੀ ਦਮਨ ਦੀ। ਚਲੋ ਦਮਨ।
ਇਹ ਸਭ ਤੋਂ ਛੋਟਾ ਭੁਜੰਗੀ ਆ। ਕੀ ਨਾਮ ਭੁਜੰਗੀਆ?
ਨਾਮ ਦੱਸੋ।
ਹੈਂ?
ਦਮਨ।
ਦਮਨ ਸਿੰਘ। ਹਾਂ, ਸ਼ਾਬਾਸ਼। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਆ ਜਾਓ।
ਬੋਲੇ ਸੋ।